ਮੇਰਾ ਨਾਮ ਸ਼ਮੀ ਹੈ ਹਾਂਜੀ ਕੀ ਗੱਲ ਹੋਈ ਆ ਕੋਈ ਮੈਂ ਇਹਨਾਂ ਦੇ ਕੰਮ ਤੇ ਗਈਆਂ ਕਿੰਨਾ ਦੇ ਜੀ ਕੰਮ ਗੁੱਗੀ ਦੇ ਘਰ ਹੂੰ ਗੁੱਗੀ ਕਹਿੰਦੇ ਨੇ ਉਹਨੂੰ ਹੂੰ ਉਹਨਾਂ ਦੇ ਘਰ ਗਈਆਂ ਮੈਂ ਕੰਮ ਕੀਤਾ 3 ਦਿਨ 3 ਦਿਨ ਕੰਮ ਕਰਕੇ ਤੇ ਮੈਂ ਵਹਿਲੀ ਹੋਈਆਂ ਮੈਂ ਸਾਰਾ ਕੁਝ ਕਰਤਾ ਇਹਨਾਂ ਦਾ ਇਹਨਾਂ ਦੀ ਡੋਲੀ ਆਈ ਹੈ ਹੂੰ ਜਦੋਂ ਇਹਨਾਂ ਦੀ ਡੋਲੀ ਆਈਏ ਮੈਨੇ ਉਤੇ ਇੰਜਾਮ ਤਰਿਆ ਇਹਨਾਂ ਨੇ ਹੂੰ ਮੈਂ ਰੋਟੀਆਂ ਪਕਾ ਕੇ ਰੱਖੀਆਂ ਡੋਲੀ ਵਾਤੇ ਸਬਜੀ ਬਣਾ ਕੇ ਰੱਖੀ ਐ ਫਿਰ ਉਹ ਸਬਜੀ ਰੋਟੀ ਮੈਂ ਜੇ ਦੇਈ ਜਾਂਦੀਆਂ ਜਦੋਂ ਢੋਲੀ ਆ ਗਈ ਅੰਦਰ ਸਾਰੇ ਪਰੋਣੇ ਅੰਦਰ ਵਰ ਗਏ ਅੰਦਰ ਉਹ ਚਲੇ ਗਏ ਅੰਦਰ ਮੈਂ ਪਾਣੀ ਪੂਣੀ ਪੀਣ ਲੱਗ ਗਈ ਉਹਨਾਂ ਨੂੰ ਸਾਰਿਆਂ ਨੂੰ ਫਿਰ ਇਹਨਾਂ ਨੇ ਮੈਨੂੰ ਸੱਦ ਲਿਆ ਹੂੰ ਦੂਜੇ ਘਰ ਕਿਸੇ ਦੇ ਹੂੰ ਉਹੀ ਉਹਨਾਂ ਦਾ ਮੁੰਡਾ ਐ ਜਿਹਨੇ ਦੋਨਾਂ ਨੇ ਮੈਨੂੰ ਕੁੱਟਿਆ ਕਿਹਦੇ ਕਿਨੇ ਇੱਕ ਗੁੱਗੀਏ ਇੱਕੋ ਦਾ ਭਤੀਜਾ ਹੈ ਹੂੰ ਉਹ ਨਸ਼ਾ ਕਰਦਾ ਹੈ ਉਹ ਉਹਦੇ ਉੱਤੇ ਕਿੰਨੀ ਉਹ ਵੀ ਹੈਗੀਆਂ ਹਾਂ ਤੇ ਉਹ ਨਸ਼ਾ ਕਰਦਾ ਹੈ ਉਹ ਉਹਨੇ ਵੀ ਕੁੱਟਿਆ ਫਿਰ ਮੈਨੂੰ ਸੱਦ ਕੇ ਲੈ ਗਏ ਲੈ ਜਾ ਕੇ ਦੂਜੇ ਘਰ ਅੰਦਰ ਬੰਦ ਕਰਤਾ ਹੂੰ ਦੱਸ ਤੂੰ ਮੇਰੇ ਪੈਸੇ ਚੱਕਿਆ ਹੂੰ ਮਾਂ ਕੇ ਬਹੁਤ ਮਾਂ ਕੇ ਤੇਰੇ ਪੈਸੇ ਚੱਕ ਕੇ ਕੀ ਕਰੂੰਗੀ ਮੈਂ ਤੇਰੇ ਪੈਸੇ ਚੱਕਣ ਆਈਆਂ ਇੱਥੇ ਮੈਂ ਕੰਮ ਕਰਣ ਆਈਆਂ ਮੈਂ ਪੈਸੇ ਤਾਂ ਨਹੀਂ ਚੱਕਣ ਆਈ ਤੇ ਤੂੰ ਮੇਰੇ ਇੰਨੇ ਇਨਜਾਮ ਕਿਉਂ ਲਾ ਰਿਆ ਤੂੰ ਹੀ ਚੱਕਿਆ ਤੂੰ ਹੀ ਚੱਕਿਆ ਤੂੰ ਹੀ ਚੱਕਿਆ ਇਹ ਦੋਨੇ ਮੈਨੂੰ ਲੱਗ ਕੇ ਫਿਰ ਦੋ ਤਿੰਨ ਲਪੇੜੇ ਮਾਰੇ ਮੇਰੇ ਦੋ ਫਿਰ ਉਹਨੇ ਭਤੀਜੇ ਨੇ ਦੋ ਮੁੱਕੀਆਂ ਮਾਰੀ ਪਿੱਛੇ ਮੇਰੇ ਹੱਥਾਂ ਹੋਂਦੀਆਂ ਆ ਚੁੰਨੀ ਨਾਲ ਮੇਰੀ ਬੰਨ ਕੇ ਫਿਰ ਜਨਾਨੀ ਆ ਗਈ ਇਹਦੀ ਜਨਾਨੀ ਨੂੰ ਲਿਆ ਕੇ ਇੱਥੇ ਗੜ ਕੁੱਟ ਲਿਆ ਇੱਥੇ ਗੁੰਡੇ ਖੜਲੇ ਮੇਰੇ दसो मैं की करा फिर मैं गई क्या इन्होंने चाह पी, जा, पी जा कुछ कर लै कुछ नहीं किया तो आई मैं, मैं मैं मर अंदर। ताला मार के फिर चले गए फिर चले गए फिर कहने पुलिस लियाने मैं मैं बैठी हाँ तीओ पुलिस लियाओ मैं बैठी मैं डर नहीं ਫਿਰ ਗਏ ਫਿਰ ਪੁਲਿਸ ਨਾਲ ਲਿਆ ਨਾਲਿਆ ਵਾਪਸ ਆ ਗਏ ਵਾਪਸ ਆ ਗਏ ਫਿਰ ਦੁਬਾਰਾ ਆ ਗਿਆ ਮੇਰੇ ਕੋਲ ਦੁਬਾਰਾ ਆ ਗਿਆ ਦੁਬਾਰਾ ਜਦੋਂ ਆਇਆ ਫਿਰ ਮੱਖਣ ਨੂੰ ਇੱਕੋ ਦੇ ਨਾਲ ਦਾ ਦੂਜਾ ਕੋਈ ਬੰਦਾ ਹੈ ਹੂੰ ਮੱਖਣ ਕੋਣ ਐਮ ਸੀ ਐ ਹੈ ਉਹ ਆ ਗਿਆ ਉਹ ਆ ਗਿਆ ਜਦੋਂ ਉਹਨਾਂ ਨੂੰ ਸੱਦ ਕੇ ਲੈ ਇਹਨਾਂ ਦੀ ਪੀਤੀ ਸ਼ਰਾਬ ਪੂਰੀ ਪੂਰੀ ਸ਼ਰਾਬ ਪੀਤੀ ਹੋਈ ਜਦੋਂ ਐਮਨੂ ਪਹਿਲੇ ਮੈਨੂੰ ਮਾਰ ਲਿਆ ਮਾਰ ਕੁੱਟ ਕੇ ਫਿਰ ਮੱਖਣ ਨੂੰ ਬੁਲਾ ਲਿਆ ਮੱਖਣ ਨਾਲੇ ਉਹਦਾ ਦੋਸਤ ਦੂਜਾ ਵੀ ਹੈਗਾ ਉਹ ਵੀ ਆਇਆ ਫਿਰ ਮੈਂ ਮੈਨੂੰ ਪੁੱਛਿਆ ਕਿ ਮੈਂ ਐ ਕਿਵੇਂ ਹੋਇਆ ਮੈਂ ਕਿਹਾ ਭਾਈ ਦੇਖ ਲੈ ਕਿਵੇਂ ਹੋਇਆ ਮੈਂ ਤਾਂ ਬੈਠੀ ਹੋਈ ਆ ਜੇ ਮੈਨੂੰ ਚੋਰ ਕਹਿੰਦੇ ਨੇ ਮੈਂ ਬੈਠੀ ਨਹੀਂ ਆ ਮੈਂ ਜਿਹੜਾ ਚੱਕ ਲਈਆਂ ਮੈਂ ਤਾਂ ਘਰੇ ਵੀ ਨਹੀਂ ਗਈ ਉਹ ਕਹਿੰਦੇ ਨੇ ਘਰੇ ਗਈ ਏ ਸ਼ਾਮ ਨੂੰ ਕਿਹੜਾ ਕਿ ਮੈਨੂੰ ਘਰੇ ਭੇਜਾਇਏ ਨੇ ਕੋਈ ਵੀ ਘਰੇ ਨਹੀਂ ਭੇਜਿਆ ਮੈਂ ਸਾਰਾ ਕੰਮ ਕਰੀ ਬੈਠੀ ਹਾਂ ਇਹਨਾਂ ਦਾ ਘਰ ਦਾ ਜਨਾਨੀ ਨਾਲ ਹੈ। ਇਹਦੀ ਇੱਕ ਜਨਾਨੀ ਨਾਲ ਵੀ ਦੂਜੀ ਵੀ ਹੈਗੀ। ਮੈਨੂੰ ਫਿਰ ਇਹਨਾਂ ਨੇ ਬਿਠਾ ਕੇ ਐਮਸੀ ਚੁੱਪ ਕਰਕੇ ਘਰੇ ਚੱਲਿਆ ਆਇਆ ਹੈ। ਜੇ ਐਮਸੀ ਨੂੰ ਸਮਝਦਾਰੀ ਹੁੰਦੀ ਮੈਨੂੰ ਬਾਹਰ ਕਢਾ ਕੇ ਲਿਆਂਦਾ। ਮੇਰੇ ਘਰੇ ਇਸ ਦੱਸਦਾ ਵੀ ਚਲੋ ਇਹਨਾਂ ਦੇ ਪਰਿਵਾਰ ਨੂੰ ਦਸਿਏ ਵੀ ਤੇਰੀ ਮਾਂ ਨੇ ਇਹ ਜਿਹਾ ਕਦਮ ਚੱਕਿਆ ਤੇ ਆਪਾਂ ਉਹਨਾਂ ਨੂੰ ਦਸੀਏ। ਇਥੇ ਨਹੀਂ ਆਇਆ ਇਥੇ ਨਹੀਂ ਆਇਆ ਘਰੇ ਚਲੇ ਗਏ ਜਾ ਸੋਂਗੇ ਪੀਤੀ ਖਾਦੀ ਸੋਂਗੇ ਮੈਨੂੰ ਰਾਤ ਸਵੇਰੇ 6 ਵਜੇ ਖੋਲਿਆ ਸਾਰੀ ਰਾਤ ਬੰਨੀ ਰੱਖਿਆ ਦਿਹਾੜੀ ਦੇ ਗਈ ਸੀ ਇਹ ਜਾ ਕੰਮ ਕਦੋਂ ਮੈਂ ਕਰਿਆ ਨਹੀਂ ਮੇਰਾ ਘਰ ਦੇਖੋ ਮੈਂ ਕਿ ਮੈਂ ਇਹ ਜਾ ਕੰਮ ਕਰਦੀ ਮੈਂ ਜੋਨਾ ਹੈ ਜਾਂ ਸੋਨਾ ਘਰ ਪਰਦੇ ਨਹੀਂ ਤੇ ਮੇਰਾ ਤਾਂ ਮੈਂ ਰੋਟੀ ਰੋਜੀ ਮਸਾਂ ਬਣਾਣੀਆਂ ਤੇ ਮੈਨੂੰ ਇਹ ਇੰਜਾਮ ਲਾਇਆ ਹੈ ਤੇ ਹੁਣ ਕੀ ਕਰੀਏ ਮੈਂ ਰੋਣ ਲੱਗ ਗਈ ਇਹ ਕਹਿੰਦਾ ਚੁੱਪ ਕਰ ਜਾ ਮੇ ਭਾਬੀ ਨੂੰ ਕਹਿਣਾ ਮੈਂ ਕਿ ਚਲ ਕੇ ਜੇ ਫਿਰ ਇਹ ਗੱਲ ਕਰਕੇ ਫਿਰ ਮੈਂ ਐਮਸੀ ਦੇ ਕੋਲ ਗਈ ਪੈਰੀ ਨੰਗੀ ਗਈ ਤਾਂ ਇਹ ਦਰਖਾਸਤ ਦੇ ਕੇ ਐਮਸੀ ਉਥੋਂ ਇਹਦੇ ਨਾਲ ਗੂਗੀ ਨਾਲ ਉਹਨਾਂ ਦੇ ਨਾਲ ਮਿਲ ਕੇ ਫਿਰ ਕਰਿਆ ਆ ਗਿਆ ਮੈਂ ਇਹ ਨਾਲ ਧਿੱਕੇ ਬੈਠੀ ਆ ਐਮਸੀ ਦੇ ਘਰ ਹਾਂ ਜੀ ਉਹ ਪੁਲਿਸ ਕੀ ਬੋਲਦੀ ਐ ਪੁਲਿਸ ਕੀ ਬੋਲਦੀ ਐ ਪੁਲਿਸ ਨੇ ਸੁਣਾਈ ਨਹੀਂ ਤਰੀ ਮੇਰੀ ਉਹਨਾਂ ਦੀ ਸੁਣਾਈ ਕਰੀ ਜਾਂਦੀ ਐ ਤਨੂ ਬੁਲਾਇਆ ਉਹਨਾਂ ਨੂੰ ਬੁਲਾਇਆ ਨਹੀਂ ਤੁਹਾਡੀ ਦਰਖਾਸਤ ਤੇ ਸਾਡੇ ਨੂੰ ਸਾਡੇ ਨੂੰ ਨਹੀਂ ਬੁਲਾਇਆ ਉਹਨਾਂ ਨੇ ਅੱਛਾ ਬੁਲਾਇਆ ਸੀ ਕਿ ਇਹਨਾਂ ਨੂੰ ਬੁਲਾਇਆ ਹੋਣਾ ਮੈਨੂੰ ਤਾਂ ਨਹੀਂ ਬੁਲਾਇਆ ਇਹਨਾਂ ਨੂੰ ਬੁਲਾਇਆ ਕੀ ਮੰਗੀ ਚੱਕੀ ਚਾਹਨੇ ਹੋ ਤੁਸੀਂ ਕਿਸ ਤਰ੍ਹਾਂ ਦੀ ਕਾਰਵਾਈ ਚਾਹਨੇ ਹੋ ਕਾਰਵਾਈ ਮੇਰਾ ਹੱਕ ਦੇ ਦੇਣ ਤੁਹਾਡੀ ਮਜ਼ਦੂਰੀ ਦਿੱਤੀ ਨਹੀਂ ਅਜੇ ਤੱਕ ਨਹੀਂ ਦਿੱਤੀ ਕਿੰਨੇ ਦਿਨ ਦੀ ਮਜ਼ਦੂਰੀ ਹੈ ਮੇਰੀ 3 ਦਿਨਾਂ ਦੀ ਮਜ਼ਦੂਰੀ ਹੈ ਕਿੰਨੇ ਪੈਸੇ ਨਾਲ ਇਲਜ਼ਾਮ ਲਾਇਆ ਗਿਆ ਪੰਜ ਦੇ ਪੰਜ ਤੋਂ 500 ਤੁਹਾਡੇ ਕਿੰਨੇ ਪੈਸੇ ਦਾ ਇਲਜ਼ਾਮ ਲਾਇਆ ਇਹਨਾਂ ਨੇ ਲਾਇਆ 1.5 ਲੱਖ ਦਾ 1.70 1.70 ਦਾ ਲਾਇਆ ਬੱਸ ਇਹਨਾਂ ਜੰਨਿਆ ਸਿੰਘ ਜੀ ਕੀ ਘਟਣਾ ਬਾਪੂ ਜੀ ਤੁਹਾਡੇ ਜਿਆਸੀ ਆ ਕੀ ਕੋਈ ਚੋਰੀ ਦਾ ਮਾਮਲਾ ਸਾਹਮਣੇ ਆਇਆ ਕੀ ਪੂਰਾ ਹਾਂ ਚੋਰੀ ਸਾਹਤ ਦੇ ਹੋਈ ਹੈ ਜੀ ਇਹ ਸਰ ਨੂੰ ਰਿਪੋਰਟ ਲਿਖਾਈ ਰਾਤ ਨੂੰ ਜਾ ਕੇ ਅੱਛਾ ਹਾਂਜੀ ਬាទ ਕਿੰਨੀ ਕੀ ਚੋਰੀ ਹੋਈ ਹੈ ਜੀ 170 ਦੀ ਹੋਈ ਹੈ ਜੀ ਅੱਛਾ ਕਿੰਨੇ ਕੀ ਚੋਰੀ ਹੋਈ ਇਹ ਚੋਰੀ ਪਤਾ ਸਾਨੂੰ ਲੱਗਾ ਸ਼ਾਮ ਦੇ ਸਾਰੀ ਰਾਤ ਆਈ ਹੈ ਜੀ ਅੱਛਾ ਉਹਦੇ ਪਤਾ ਲੱਗਾ ਜਦੋਂ ਦੇਣ ਸੀ ਪੈਸੇ ਗੱਡੀ ਨਾਲ ਦੇ ਅੱਛਾ ਜੀ ਉਸਨੂੰ ਪਤਾ ਲੱਗਾ ਉਹਨਾਂ ਦੇ ਪੈਸੇ ਲਮਾਈ ਦੇ ਪੈਸੇ ਹੈ ਨਹੀਂ ਸੀ ਬੈਠੀ ਜੀ ਅੱਛਾ ਕੀਤੀ ਖੁੱਲੀ ਸੀ ਜੀ ਕੋਈ ਲੋਕਾ ਨਾਲ ਸ਼ਾਇਦ ਭੁੱਲ ਗਏ ਜੀ ਅੱਛਾ ਜੀ ਅਸੀਂ ਹਵਰ ਤੋਂ ਬੜੀ ਜਿੱਲੇ ਜੀ ਭੁੱਲ ਗਏ ਬਸ ਸ਼ਾਮ ਨੂੰ ਆਇਆ ਬਸ ਮਤਬਾਤ ਕਰਨ ਮਿਲਣੀ ਪਈ ਥੋੜੀ ਥੜੀ ਚੋਰੀ ਹੋਈ ਬਸੀ ਕੌਣ ਸੀ ਜੀ ਚੋਰੀ ਕਰਨਾ ਕੌਣ ਸੀ ਇਹ ਆਪਣੀ ਕੰਮਾਈ ਲਾਈ ਸੀ ਜੀ ਤੇ ਕੰਮਾਈ ਲਾਈ ਸੀ ਉਸ ਤੋਂ ਬਾਅਦ ਦੇਖਿਆ ਜੇ ਇਹਦੇ ਕਿਸੇ ਦਾ ਚਾਹੇ ਸਾਰੇ ਘਰ ਛੱਡ ਗਏ ਸਾਰਾ ਸੀ ਤੇ ਤਿਆਰ ਕੇ ਵੀ ਘਰ ਦਾ ਘਰੇ ਕੋਈ ਆ ਨਹੀਂ ਗਾ ਉਹਦਾ ਗੱਲ ਆ ਬਾਦ ਉਸ ਤੋਂ ਬਾਅਦ ਇਹ ਉਸ ਤੋਂ ਬਾਅਦ ਅਸੀਂ ਬਰਾਸ ਦਿਰਾਤਾ ਹੀ ਚਲੀ ਗਈ ਉਹਨੇ ਘਰੇ ਅੱਛਾ ਜੀ ਠੀਕ ਜੀ ਤੁਸੀਂ ਕੱਛ ਹੈ ਉਹ ਤੁਸੀਂ ਦੇਖਿਆ ਗਿਆ ਉਸ ਤੋਂ ਬਾਅਦ ਇਹ ਪਤਾ ਲੱਗ ਪਟਵਾਰ ਕੀਤੀ ਗਈ ਨਹੀਂ ਨਹੀਂ ਕੋਈ ਅਜੀ ਗੱਲ ਬਾਤ ਨਹੀਂ ਸਾਰਾ ਸਾਰੇ ਨਾਲ ਹੀ ਸੀਗੀ ਦੱਸ ਦੱਸ ਸਕਦਾ ਕਰ ਉਸ ਤੋਂ ਬਾਅਦ ਪਤਾ ਕਿ ਚਿੱਟੇ ਪਰ ਚੱਲੀ ਗਿਆ ਆਪਣੇ ਜੀ ਐਮਸੀ ਸਾਹਿਬ ਇਸ ਗੱਲ ਦੇ ਗਵਾਹ ਜੀ ਉਹਨਾਂ ਦਾ ਜਿਹੜਾ ਜੀ ਬਤੇ ਕਿ ਜਦੋਂ ਤੁਸੀਂ ਪ੍ਰਾਤ ਗਈ ਹੈ ਉਹਨੋਂ ਤੋਂ ਇਲਾਵਾ ਇੱਕ ਲੇਡੀਜ਼ ਘਰੇ ਉਹਨਾਂ ਦੀ ਉਹਨਾਂ ਨੇ ਇੱਕ ਹੋਰ ਰੱਖੀ ਹੋਈ ਸੀ ਵੀ ਉਸੇ ਦੇ ਸ਼ੱਕ ਕਿ ਉਹ ਜਿੱਤ ਜਾਇਆ ਕੀਤਾ ਗਿਆ ਤੁਹਾਡੇ ਨੂੰ ਨਹੀਂ ਸਰ ਕੋਈ ਨਹੀਂ ਸੀ ਕੱਲੀ ਹੋਈ ਸੀ ਘਰੇ ਜੀ ਸਾਰੀ ਸਾਰੀ ਇਸ ਤੋਂ ਬਾਅਦ ਸਾਰੀ ਇਸ ਤੋਂ ਅਰਹੀ ਸੀ ਸਰ ਚਾਚੀ ਲੈ ਚਾ ਅਸੀਂ ਸਾਰੀ ਚਾਚੀ ਵੀ ਲੱਗਦੀ ਚਾਚੀ ਗੈ ਚਾਚੀ ਗੈ ਨਹੀਂ ਅੱਛਾ ਚਾਚੀ ਘਰ ਦਾ ਧਿਆਨ ਰੱਖੀ ਘਰ ਕਰਦੇ ਹਵਾਲੇ ਅਸੀਂ ਜਾ ਰਹੇ ਅੱਛਾ ਤੁਸੀਂ ਜਾਣਦੇ ਸੀ ਉਹਨਾਂ ਨੂੰ ਚਾਚੀ ਗੈ ਦੁਸਤ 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 ਗੰਦੀ ਮਾਰੀ ਮੋਟ ਸਾਰੀ ਨਾਲੇ ਚਾਚੀ ਗੈ ਨੇ ਤੁਸੀਂ ਉਸ ਤੋਂ ਬਾਅਦ ਘਰ ਪਰ ਦੋਸ਼ ਲਗਾ ਨਹੀਂ ਜੀ ਸਰ ਝੂਠ ਹੈ ਬਿਲਕੁਲ ਕੋਈ ਹੱਥੋਂ ਟੱਚ ਨਹੀਂ ਕੀਤਾ ਕੁਝ ਵੀ ਨਹੀਂ ਕੀਤਾ ਜੀ ਝੂਠ ਹੈ ਗੱਲ ਜੀ ਅੱਛਾ ਹਾਂ ਜੀ ਨਹੀਂ ਕੋਈ ਕੋਈ ਅੱਜ ਗੱਲ ਨਹੀਂ ਸਰ ਚਾਚੀ ਗੈ ਨੇ ਅਸੀਂ ਉਹਨੂੰ ਮਾਂ ਮਾਂ ਨੂੰ ਮੰਨਦੇ ਸੀ ਉਹਨੂੰ ਉਹ ਵੇਲੇ ਜੀ ਰੱਖਿਆ ਸੀ ਜ਼ਕੀਨ ਤੌਰ ਤੇ ਏ ਘਰ ਦਾ ਧਿਆਨ ਰੱਖੀਏ ਬਸ ਅੱਛਾ ਪਹਿਲਾਂ ਵੀ ਤੁਹਾਡੇ ਘਰੇ ਆਦੀ ਜਾਂਦੀ ਸੀ ਆ ਗੱਲਾਂ ਵਾਸਤੇ ਅਜੀ ਇਹ ਜਰਨੈਲ ਸਿੰਘ ਦੇ ਘਰੇ ਵਿਆਹ ਸੀਗਾ 22 ਨੰਬਰ ਗਲੀ ਅਮਰਪੁਰਾ ਵਸਤੇ ਚ ਉਹਨਾਂ ਨੇ ਮਤਲਬ ਆਪ ਦੇ ਘਰ ਦੇ ਕੰਮ ਕਰ ਵਾਸਤੇ ਸ਼ਮੀ ਕੌਰ ਵਾਲੇ ਜੇਕਾ ਉਹਨੂੰ ਬੁਲਾਇਆ ਸੀਗਾ ਉਹ ਵਿਆਹ ਜਦੋਂ ਵਿਆਹ ਤੋਂ ਬਾਅਦ ਸਾਇਓ ਰਾਤ ਨੂੰ ਉਹਨਾਂ ਨੇ ਦੇਖਿਆ 12:40 ਦੇ ਕਰੀਬ ਹੋ ਚੁੱਕੀ ਗਏ ਵਰਦਮਾਨ ਉਹ ਕਹਿੰਦੇ ਵੀ ਸਾਡਾ 1 ਲੱਖ ਤੇ 70000 ਰੁਪਏ ਚੋਰੀ ਹੋ ਗਿਆ ਤੋਂ ਉਹ ਸ਼ਮੀ ਕੌਰ ਇਕੱਲੀ ਸੀ ਉਹਨੂੰ ਘਰੇ ਛੱਡ ਕੇ ਗਏ ਸੀਗੇ ਸ਼ਮਮੀ ਕਹਿੰਦੇ ਉਹਨੇ ਸ਼ੱਕ ਜਤਾਇਆ ਸੀਗੇ ਤੇ ਸਵੰਦ ਚੋ ਚੌਕੀ ਦਿਖਾ ਦਿੱਤੇ ਕਿ ਹੈ ਸੀਗੇ ਮਤਲਬ ਪੈਸੇ ਚੋਰੀ ਹੋਣ ਚੁਣੇ ਉਸ ਤੋਂ ਬਾਅਦ ਆ ਜਿਹੜੀ ਅਗਲੇ ਦਿਨਾਂ 21 8 9 ਜਿਹੜੀ ਸ਼ਮਮੀ ਕਾਰਾ ਉਹ ਦਾਖਲ ਹੁੰਦੀ ਹੈਗੀ ਵੀ ਮੇਰੇ ਇਹਨਾਂ ਨੇ ਬੰਦੀ ਬਣਾਇਆ ਮੈਨੂੰ ਤੇ ਘੁੱਟ ਮਾਰ ਕੀਤੀ ਹੈਗੀ ਉਹਦੇ ਸਵੰਦ ਜੀ 21 8 9 ਉਹਨਾਂ ਦਾ ਰੌਲਾ ਸੀਗਾ ਤੇ 21 8 ਨੂੰ ਅਗਲੇ ਦਿਨ ਉਹ ਜਾ ਕੇ ਦਾਖਲ ਹੁੰਦੀ ਹੈ ਇਹਦੇ ਸਵੰਦ ਚੋ ਦੋਨੇ ਤਰ੍ਹਾਂ ਦੀ ਕੰਪਲੇਨਟ ਹੈਗੀ ਹੈ ਸਾਡੇ ਕੋਲੇ ਉਹਨਾਂ ਦਾ ਵਿਆਰ ਵੀ ਲਿਖਿਆ ਉਹ ਡਾਕਟਰ ਸਾਹਿਬ ਨੇ ਦੱਸਿਆ ਵੀ ਇਹਦੇ ਕੋਈ ਸੱਟ ਹੈ ਨਹੀਂ ਕਿ ਪੇਨ ਲਿਖਿਆ ਕੱਲੀ ਉਹ ਮੌਲਾ ਪਰਤਾਲ ਦੇ ਜਣਾ ਪਰਤਾਲ ਤੋਂ ਬਾਅਦ ਜਿਹੜੇ ਕਰਦੇ ਹੋਗੇ ਬਣਦੇ ਉਹਨੇ ਦੱਸਿਆ ਕਿ ਗੁੰਦੀ ਬਣਾ ਕੇ ਰੱਖਿਆ ਗਿਆ ਪਰ ਰਾਤ ਭਰ ਜੀ ਹਾਂਜੀ ਉਹ ਪਰਤਾਲ ਕਰੀ ਜਾਂਦੇ ਰਾਤ ਨੂੰ ਹੀ ਉਹ ਆਪ ਵਿਆਹ ਤੋਂ ਵੀ ਰਾਤ ਨੂੰ ਆਏ ਸੀਗੇ 12 40 ਦੇ ਤਾਂ ਉਹ ਥਾਣੇ ਚੌਕੀ ਗਏ ਆ ਵੀ ਸਾਡੇ ਚੋਰੀ ਹੋ ਗਈ ਹੈ ਉਹਦੇ ਬਾਰੇ ਪਰਤਾਲ ਕਰ ਰਹੇ ਆ ਜਿਹੜਾ ਕੋਈ ਜੇ ਕੋਈ ਕਾਨੂੰਨ ਦੇ ਅਸਾਰ ਜਿਹੜਾ ਕੋਈ ਦੋਸ਼ੀ ਹੋਇਆ ਉਹਦੇ ਘਰ ਵੀ ਕਰਾਂਗੇ ਚੋਰੀ ਦਾ ਇਲਜ਼ਾਮ ਲਾ ਰਿਹਾ ਕੋਈ ਸੀਸੀਟੀਵੀ ਵਗੈਰਾ ਹੈ ਕਿ ਸੀਸੀਟੀਵੀ ਕੋਈ ਨਹੀਂ ਉੱਥੇ ਘਰੇ ਉਹਨਾਂ ਦੇ ਸੀ ਕੈਮਰੇ ਹੋਣੇਗਾ ਪਰ ਉਹਨਾਂ ਨੇ ਜਦੋਂ ਆ ਕੇ ਆਪ ਦਾ ਸਮਾਨ ਚੈੱਕ ਕੀਤਾ ਉਹਨਾਂ ਨੇ ਦੱਸਿਆ ਵੀ ਸਾਡੇ 1,70,000 ਰੁਪਏ ਕਰੋ ਗਿਆ ਵੇਗਾ ਸਰ ਕਿਤੇ ਕਿਸੇ ਐਮਸੀ ਦੇ ਵੀ ਇੰਬੋਲਵਡ ਸਿਰੀਅਸ ਮਾਮਲਾ ਚ ਕੀ ਐਮਸੀ ਇਹਦੇ ਬਾਰੇ ਸਾਨੂੰ ਅਜੇ ਕੋਈ ਨਹੀਂ ਅਸੀਂ ਪਰਦਾਲ ਦੇਣਾ ਪਰਦਾਲ ਕਰ ਰਹੇ ਆਂ ਪਰਦਾਲ ਦੇ ਧੜ ਜਿਹੜਾ ਕਰ ਵੀ ਬੜੂਗੇ ਜਿਸ ਤਰ੍ਹਾਂ ਕੁੱਟਮਾਰ ਕੀਤੀ ਗਈ ਹੈ ਕਾਨੂੰਨ ਨੂੰ ਹੱਥ ਚ ਲੈ ਆ ਗਿਆ ਲੱਗਦਾ ਨਹੀਂ ਪੁਲਿਸ ਨੂੰ ਸੂਚਨਾ ਦੇਣੀ ਚਾਹੀਦੀ ਸੀ ਪਹਿਲਾਂ ਨਹੀਂ ਦੇਖੋ ਇਹ ਤਾਂ ਪਰਦਾਲ ਦੇਣਾ ਨਾ ਜੀ ਕੁੱਟਮਾਰ ਹੋਈ ਵੀ ਕਿ ਨਹੀਂ ਹੋਈ ਆ ਉਹ ਡਾਕਟਰ ਸਾਹਿਬ ਨੇ ਸਾਨੂੰ ਕੱਲਾ ਪੇਨ ਦੱਸਿਆ ਉਹਦੇ ਪੇਨ ਹੈਗਾ ਉਹਦੇ ਦੁਆਰੇ ਅਸੀਂ ਪਰਦਾਲ ਕਰੀ ਜਾਂਦੇ ਜਿਹੜਾ ਪਰਦਾਲ ਤੋਂ ਦੋਸ਼ੀ ਪਾਏਗਾ ਉਹ ਤੇ ਕਾਬੂ